ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਸਨੈਕਸ ਬਣਾਉਣ ਲੱਗੇ ਹਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਕਣਕ ਦੇ ਆਟੇ ਦਾ ਆਪਾਂ ਇਹ ਜਿਹੜੇ ਸਨੈਕਸ ਬਣਾਉਣੇ ਆ, ਦੋ ਚਮਚੇ ਕਣਕ ਦਾ ਆਟਾ ਪਾ ਲਿਆ, ਵਿੱਚ ਮੈਂ ਪਾਇਆ ਜੀ ਥੋੜਾ ਜਿਹਾ ਲੂਣ, ਚਿੱਲੀ ਫਲੈਕਸ, ਕਾਲੀ ਮਿਰਚ। ਇਹਨਾਂ ਨੂੰ ਮਿਕਸ ਕਰ ਲੈਂਦੇ ਆ ਤੇ ਥੋੜਾ ਥੋੜਾ ਪਾਣੀ ਪਾ ਕੇ ਨਾ ਆਪਾਂ ਸਖਤ ਜਿਹਾ ਆਟਾ ਜਿਹੜਾ ਗੁੰਨਣਾ, ਕਿਉਂਕਿ ਅੱਜ ਕੱਲ ਗਰਮੀ ਆ, ਗਰਮੀ ਦੇ ਵਿੱਚ ਤਾਂ ਆਟਾ ਜਿਹੜਾ ਆ ਬਹੁਤ ਛੇਤੀ ਨਰਮ ਹੋ ਜਾਂਦਾ ਆ, ਤੇ ਇਸ ਕਰਕੇ ਆਪਾਂ ਜਿਹੜਾ ਆ ਵੈਸੇ ਵੀ ਆਪਾਂ ਨੂੰ ਇਹ ਸਖਤ ਚਾਹੀਦਾ ਆਟਾ, ਤੇ ਸਖਤ ਜਿਹਾ ਆਟਾ ਆਪਾਂ ਇਹ ਗੁੰਨਣਾ। ਦੋ ਕੁ ਰੋਟੀਆਂ ਦਾ ਆਟਾ ਲਿਆ ਮੈਂ, ਤੁਸੀਂ ਜਿੰਨੇ ਕੁ ਸਨੈਕਸ ਬਣਾਉਣੇ ਆ ਉਨਾ ਕੁ ਤੁਸੀਂ ਆਟਾ ਲੈ ਲਓ। ਕਣਕ ਦੇ ਆਟੇ ਦਾ ਆਪਾਂ ਬਣਾਉਣ ਲੱਗੇ ਆ, ਮੈਦਾ ਨਹੀਂ ਲਿਆ ਹੈਗਾ। ਹੈਲਦੀ, ਟੇਸਟੀ, ਬਹੁਤ ਹੀ ਵਧੀਆ ਜਿਹੜੇ ਇਹ ਸਨੈਕਸ ਬਣਾ ਕੇ ਆਪਾਂ ਤਿਆਰ ਕਰਨੇ। ਦੇਖੋ ਆਟਾ ਮੈਂ ਬਿਲਕੁਲ ਸਖਤ ਗੁੰਨਿਆ ਤੇ ਐਦਾਂ ਦਾ ਆਟਾ ਜਿਹੜਾ ਗੁੰਨਣਾ ਆ। ਨਮਕ ਮਿਰਚ ਆਪਾਂ ਤਾਂ ਪਾਈ ਵੀ ਉੱਪਰਲਾ ਹਿੱਸਾ ਜਿਹੜਾ ਤਾਂ ਉਹ ਫਿੱਕਾ ਨਾ ਰਹਿ ਜਾਵੇ। ਇਹਨੂੰ ਆਪਾਂ ਢੱਕ ਦੇਣਾ ਆ। ਇੱਕ ਡੋਂਗਾ ਹੋਰ ਲੈ ਲਿਆ, ਇਹਦੇ ਵਿੱਚ ਆਪਾਂ ਪਾਇਆ ਕੋਰਨ ਫਲੋਰ ਇੱਕ ਵੱਡਾ ਚਮਚਾ, ਚਿੱਲੀ ਫਲੈਕਸ ਪਾ ਦਿੰਨੇ ਆ, ਥੋੜੀ ਜਿਹੀ ਕਾਲਾ ਲੂਣ ਤੇ ਕਾਲੀ ਮਿਰਚ ਰਲਾ ਕੇ ਪਾ ਦਿੱਤੀ ਆ ਮੈਂ, ਤੇ ਹਰਾ ਧਨੀਆ ਪਾ ਦਿੱਤਾ ਆ। ਰਲਾ ਲੈਂਦੇ ਆ ਪਾਣੀ ਪਾ ਕੇ ਇਹਨੂੰ ਪਤਲਾ, ਬਿਲਕੁਲ ਪਤਲਾ ਆਪਾਂ ਘੋਲਣਾ, ਮੋਟੀ ਪਰਤ ਨਹੀਂ ਇਹਦੀ ਚਾਹੀਦੀ ਆਪਾਂ ਨੂੰ, ਬਿਲਕੁਲ ਪਤਲਾ ਜਿਹਾ ਇਹਨੂੰ ਆਪਾਂ ਘੋਲ ਲੈਣਾ ਆ। ਬਹੁਤ ਹੀ ਸੌਖਾ ਤਰੀਕਾ ਆ ਤੇ ਬਹੁਤ ਹੀ ਟੇਸਟੀ। ਬੱਚੇ ਜਦੋਂ ਨਹੀਂ ਖਾਂਦੇ ਨਾ, ਤੁਸੀਂ ਇਹ ਬਣਾ ਕੇ ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਆ। ਆਲੂ ਉਬਾਲ ਕੇ ਮੈਂ ਕੱਦੂਕਸ ਕਰ ਲਏ ਆ, ਟਮਾਟਰ ਜਿਹੜਾ ਉਹਨੂੰ ਬਰੀਕ ਬਰੀਕ ਕੱਟ ਲਿਆ ਆ। ਤੁਸੀਂ ਜਿਹੜੀ ਸਬਜ਼ੀ ਪਾਉਣੀ ਆ ਉਹ ਪਾ ਸਕਦੇ ਆ, ਤੇ ਮੇਰੇ ਕੋਲ ਇਸ ਵੇਲੇ ਟਮਾਟਰ ਪਿਆਜ਼ ਹੀ ਸੀ, ਹੋਰ ਸਬਜ਼ੀ ਹੈ ਨਹੀਂ ਸੀਗੀ, ਇਸ ਕਰਕੇ ਆਪਾਂ ਇਹੀ ਪਾ ਲਏ ਆ। ਤੇ ਪਿਆਜ਼ ਵੀ ਬਰੀਕ ਬਰੀਕ ਕੱਟ ਕੇ ਆਪਾਂ ਪਾ ਲਿਆ, ਟਮਾਟਰ ਵੀ ਬਰੀਕ ਬਰੀਕ ਕੱਟ ਕੇ ਪਾ ਲਿਆ, ਹਰੀ ਮਿਰਚ ਤੇ ਧਨੀਆ, ਤੇ ਦੋਨੋਂ ਚੀਜ਼ਾਂ ਇਹ ਵੀ ਪਾ ਦਿੱਤੀਆਂ ਆਪਾਂ। ਤੇ ਹੁਣ ਇਹਦੇ ਵਿੱਚ ਥੋ ਜ਼ਿਆਦਾ ਮਸਾਲੇ ਆਪਾਂ ਬਿਲਕੁਲ ਨਹੀਂ ਪਾਉਣੇ ਹੈਗੇ। ਥੋੜਾ ਜਿਹਾ ਆਪਾਂ ਪਾਤਾ ਲੂਣ, ਟੇਸਟ ਅਨੁਸਾਰ ਲੂਣ ਪਾਤਾ, ਤੇ ਮਿਰਚ ਆਪਾਂ ਹਰੀ ਪਾ ਦਿੱਤੀ ਆ। ਮਸਾਲੇ ਆਪਾਂ ਜ਼ਿਆਦਾ ਨਹੀਂ ਪਾਉਣੇ, ਥੋੜੇ ਜਿਹੇ ਮਸਾਲਿਆਂ ਦੇ ਨਾਲ। ਦੇਖੋ ਆਪਾਂ ਕੁਛ ਨਹੀਂ ਪਾਇਆ, ਹਰੀ ਮਿਰਚ ਪਾਤੀ ਤੇ ਲੂਣ ਪਾਤਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀ ਟੇਸਟ। ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲੈਂਦੇ ਆ ਸਵਾਰ ਕੇ, ਪਹਿਲਾਂ ਇਦਾਂ ਰਲਾ ਲੈਂਦੇ ਆ। ਤੇ ਜਿਹੜਾ ਆਪਾਂ ਆਟਾ ਗੁੰਨ ਕੇ ਰੱਖਿਆ ਨਾ, ਦੇਖੋ ਦੋ ਪੇੜਿਆਂ ਦਾ ਆਟਾ ਆ ਇਹ, ਇਹਦੀ ਮੋਟੀ ਜਿਹੀ ਆਪਾਂ ਰੋਟੀ ਵੇਲਣੀ ਆ, ਜਿੰਨੀ ਕੁ ਚਕਲੇ ਦੇ ਉੱਤੇ ਆਪਾਂ ਤੋਂ ਬੇਲ ਹੁੰਦੀ ਆ ਨਾ, ਕਿਉਂਕਿ ਚਕਲਾ ਮੇਰਾ ਬਹੁਤਾ ਬੜਾ ਨਹੀਂ ਹੈਗਾ, ਇਸ ਕਰਕੇ ਮੈਂ ਆਟਾ ਵੀ ਉਸੇ ਹਿਸਾਬ ਨਾਲ ਲਿਆ, ਦੋ ਕੁ ਰੋਟੀਆਂ ਦਾ ਆਟਾ ਮੈਂ ਲਿਆ। ਤੇ ਵੈਸੇ ਰੋਟੀ ਆਪਾਂ ਮੋਟੀ ਰੱਖਣੀ ਆ, ਕਿਉਂਕਿ ਇਹਦੇ ਉੱਤੇ ਆਪਾਂ ਸਟਫਿੰਗ ਜਿਹੜੀ ਲਾਣੀ, ਜੇ ਪਤਲੀ ਰੋਟੀ ਵੇਲਾਂਗੇ ਤਾਂ ਉਹ ਸਾਰੀ ਜਿਹੜੀ ਹੈ ਟੁੱਟ ਜਾਣੀ ਆ, ਬਾਹਰ ਨਿਕਲ ਜਾਣੀ ਆ। ਇਸ ਕਰਕੇ ਆਪਾਂ ਰੋਟੀ ਨੂੰ ਮੋਟਾ ਜਿਹਾ ਵੇਲਣਾ ਆ। ਤੇ ਮੈਂ ਦਿਖਾਉਣੀ ਆ, ਦੇਖੋ ਰੋਟੀ ਆਪਾਂ ਵੇਲ ਲਈ ਆ, ਇਦਾਂ ਦੀ ਮੋਟੀ ਰੱਖਣੀ ਆਪਾਂ। ਤੇ ਦੇਖ ਸਕਦੇ ਤੁਸੀਂ ਥਿਕਨੈਸ ਇਹਦੀ ਕਿੱਦਾਂ ਦੀ ਆ। ਤੇ ਹੁਣ ਜਿਹੜੇ ਆਪਾਂ ਆਲੂ, ਪਿਆਜ਼, ਟਮਾਟਰ ਪਾਏ ਨੇ, ਇਹ 'ਚ ਆਪਾਂ ਲੂਣ ਪਾਇਆ ਤੇ ਇਸ ਕਰਕੇ ਉਹ ਥੋੜੇ ਲੂਜ਼ ਹੋ ਜਾਂਦੇ। ਇਹਨੂੰ ਆਪਾਂ ਫੇਰ ਮਿਕਸ ਕਰ ਲੈਂਦੇ ਸਵਾਰ ਕੇ, ਢਿੱਲੇ ਜਿਹੇ ਹੋ ਜਾਂਦੇ ਇਹ। ਤੇ ਇਹਨੂੰ ਫੇਰ ਇੱਕ ਵਾਰੀ ਹੱਥ ਨਾਲ ਰਲਾ ਕੇ ਤੇ ਮੈਂ ਹੱਥ ਦੇ ਨਾਲ ਹੀ ਰੋਟੀ ਦੇ ਉੱਤੇ ਚੰਗੀ ਤਰ੍ਹਾਂ ਲਾਉਂਗੀ, ਚਮਚੇ ਨਾਲ ਸਹੀ ਢੰਗ ਨਾਲ ਨਹੀਂ ਲੱਗਣਾ। ਤੇ ਹੱਥ ਦੇ ਨਾਲੇ ਮੈਂ ਜਿਹੜਾ ਇਹਨੂੰ ਫਿਲ ਕਰੂੰਗੀ ਪੂਰੇ ਨੂੰ, ਢੱਕ ਦੇਣਾ ਪੂਰੀ ਰੋਟੀ ਨੂੰ ਆਪਾਂ ਸਾਰੇ। ਜਿੰਨਾ ਆਪਾਂ ਮਟੀਰੀਅਲ ਤਿਆਰ ਕੀਤਾ ਸਾਰਾ ਹੀ ਆਪਾਂ ਇਹਦੇ ਉੱਤੇ ਲਾਉਣਾ। ਮੈਂ ਉਸੇ ਹਿਸਾਬ ਦੇ ਨਾਲ ਮਿਕਸ ਕੀਤਾ ਸੀ। ਤੁਸੀਂ ਜ਼ਿਆਦਾ ਬਣਾਉਣੇ, ਜ਼ਿਆਦਾ ਆਟਾ ਗੁੰਨੋ ਤੇ ਜ਼ਿਆਦਾ ਰੋਟੀਆਂ ਵੇਲ ਕੇ ਤੇ ਉਹਨੂੰ ਬਣਾ ਲਓ ਇਦਾਂ। ਹੁਣ ਇਹਦਾ ਆਪਾਂ ਕਰਦੇ ਰੋਲ। ਠੀਕ ਹੈ ਜੀ, ਦੇਖੋ ਬਿਲਕੁਲ ਸੌਖਾ ਤਰੀਕਾ। ਆਟਾ ਗੁੰਨਿਆ, ਥੋੜ੍ਹਾ ਜਿਹਾ ਲੂਣ ਮਿਰਚ ਪਾ ਕੇ ਤੇ ਸਖਤ ਜਿਹਾ ਆਟਾ ਗੁੰਨ ਲਿਆ, ਆਲੂ ਉਬਾਲ ਲਏ, ਪਿਆਜ਼, ਟਮਾਟਰ, ਮਿਰਚ ਪਾ ਕੇ ਉੱਪਰ ਇਹਦੇ ਆਪਾਂ ਫਿਲ ਕਰਤਾ ਹੈ। ਪਰ ਬਹੁਤ ਹੀ ਟੇਸਟੀ, ਉੱਪਰੋਂ ਕਰੰਚੀ, ਵਿੱਚੋਂ ਬਿਲਕੁਲ ਸੌਫਟ। ਤੇ ਇਹ ਜਿਹੜੇ ਆ ਸਨੈਕਸ ਕਹਿ ਸਕਦੇ, ਨਾਸ਼ਤਾ ਕਹਿ ਸਕਦੇ, ਤੁਸੀਂ ਕੀ ਨਾਮ ਦਿੰਦੇ ਕਮੈਂਟ ਕਰਕੇ ਦੱਸ ਦਿਓ ਮੈਨੂੰ। ਤੇ ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦਾ ਬਿਲਕੁਲ ਆਸਾਨ ਤਰੀਕੇ ਦੇ ਨਾਲ, ਕੋਈ ਔਖਾ ਕੰਮ ਨਹੀਂ ਇਹ 'ਚ ਬਣੇ। ਬਹੁਤ ਹੀ ਸੋਹਣੇ ਲੱਗਦੇ ਇਹ ਤੇ ਬਹੁਤ ਹੀ ਸਵਾਦ ਲੱਗਦੇ ਖਾਣ ਨੂੰ। ਤੇ ਐਦਾਂ ਆਪਾਂ ਇਹਦਾ ਕਰ ਲੈਣਾ ਜੀ ਰੋਲ। ਤੇ ਹੁਣ ਆਪਾਂ ਇੱਕ ਜਿਹੜਾ ਚੌਪਿੰਗ ਬੋਰਡ ਲੈ ਲੈਂਦੇ ਆ, ਕਿਉਂਕਿ ਮੇਰੇ ਕੋਲ ਜਿਹੜਾ ਚਕਲਾ ਥੋੜਾ ਨਾਰਮਲ ਆ। ਤੇ ਆਪਣਾ ਜਿਹੜਾ ਆ ਮੈਂ ਚੌਪਿੰਗ ਬੋਰਡ ਦੇ ਉੱਤੇ ਇਹਨੂੰ ਥੋੜਾ ਜਿਹਾ ਸੈੱਟ ਕਰੂੰਗੀ ਤੇ ਕਰਕੇ ਤੇ ਫਿਰ ਇਹਦੇ ਆਪਾਂ ਪੀਸ ਕੱਟ ਲੈਣੇ ਆ। ਆਟਾ ਜਦੋਂ ਵੀ ਗੁੰਨਣਾ ਸਖਤ ਗੁੰਨਣਾ ਆ, ਗਰਮੀ ਆ। ਦੇਖੋ ਮੈਂ ਕਿੰਨਾ ਸਖਤ ਆਟਾ ਗੁੰਨਿਆ ਸੀ, ਫਿਰ ਵੀ ਇਹ ਨਰਮ ਹੋ ਗਿਆ ਆ। ਤੇ ਬਿਲਕੁਲ ਸਖਤ ਆਟਾ ਗੁੰਨਣਾ। ਹੁਣ ਆਪਾਂ ਇਹਦੇ ਪੀਸ ਕੱਟ ਲੈਣੇ ਆ, ਨਾਰਮਲ ਸਿੱਧੇ ਇੱਦਾਂ ਪੀਸ ਕੱਟ ਲੈਣੇ ਆਪਾਂ। ਤੇਲ ਮੈਂ ਗਰਮ ਰੱਖਿਆ, ਮੀਡੀਅਮ ਸੇਕ ਦੇ ਉੱਤੇ ਰੱਖਿਆ, ਜਦ ਤੱਕ ਹੌਲੀ ਹੌਲੀ ਤੇਲ ਗਰਮ ਹੋ ਜਾਊਗਾ। ਤੇ ਐਦਾਂ ਹੀ ਆਪਾਂ ਇਹਦੇ ਪਹਿਲਾਂ ਸਾਰੇ ਪੀਸ ਕਰ ਲੈਂਦੇ ਆ। ਠੀਕ ਆ ਜੀ, ਦੇਖੋ ਕੱਟਦਿਆਂ ਤੇ ਪਤਾ ਲੱਗਦਾ ਨਾ ਆਟਾ ਜਿਹੜਾ ਉਹ ਪਹਿਲਾਂ ਨਾਲੋਂ ਨਰਮ ਹੋ ਗਿਆ ਆਪਣਾ, ਪਹਿਲਾਂ ਮੈਂ ਸਖਤ ਰੱਖਿਆ ਸੀ। ਵੀਡੀਓ ਤੁਹਾਨੂੰ ਪਤਾ ਹੀ ਮੈਂ ਸੌਖੇ ਤਰੀਕੇ ਨਾਲ ਬਣਾਉਣੀ ਹੁੰਨੀ ਆ ਤੇ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਨੂੰ, ਹਰ ਕੋ ਬਣਾ ਸਕੇ ਉੱਦਾਂ ਦੀ ਮੈਂ ਜਿਹੜੀ ਵੀਡੀਓ ਤਿਆਰ ਕਰਦੀ ਹੁੰਨੀ। ਦੇਖੋ ਸਾਰੇ ਪੀਸ ਕੱਟ ਲੈ ਤੇ ਹੁਣ ਇਹਨਾਂ ਨੂੰ ਆਪਾਂ ਇਦਾਂ ਹੱਥ ਨਾਲ ਸੈੱਟ ਕਰ ਲੈਣਾ। ਜੇ ਪੂਰੀ ਵੀਡੀਓ ਦਿਖਾਈ ਤਾਂ ਵੀਡੀਓ ਬਹੁਤ ਪੰਦਰਾਂ ਵੀਹ ਮਿੰਟ ਦੀ ਬਣ ਜਾਣੀ ਹੈ ਇਹ। ਇਸ ਕਰਕੇ ਆਪਾਂ ਦੇਖੋ ਇਦਾਂ ਸਾਰੇ ਸੈੱਟ ਕਰ ਲਏ ਆ। ਤੇਲ ਆਪਾਂ ਰੱਖਿਆ ਗਰਮ। ਹੁਣ ਜਿਹੜਾ ਆਪਾਂ ਕੌਰਨ ਫਲੋਰ ਘੋਲਿਆ ਸੀ ਨਾ, ਤੇ ਬਸ ਉਹਦੇ ਉਹਦੇ ਵਿੱਚ ਇਹਨੂੰ ਡਿਪ ਕਰਨਾ ਆਪਾਂ। ਪਹਿਲਾਂ ਇਹਨੂੰ ਹਿਲਾ ਲੈਂਦੇ ਆ, ਥੱਲੇ ਬਹਿ ਜਾਂਦਾ ਇਹ। ਤੇ ਇਹਦੇ ਵਿੱਚ ਬਸ ਆਪਾਂ ਡਿਪ ਕਰਨਾ, ਕੁਛ ਨਹੀਂ ਕਰਨਾ, ਜ਼ਿਆਦਾ ਪਰਤ ਨਹੀਂ ਇਹਦੀ ਚੜਾਉਣੀ ਆਪਾਂ ਇਹਦੇ ਉੱਤੇ। ਬਿਲਕੁਲ ਪਤਲਾ ਜਿਹਾ ਆਪਾਂ ਘੋਲਿਆ ਆ। ਤੇ ਦੇਖੋ ਇਹਨੂੰ ਵਿੱਚ ਬਸ ਐਦਾਂ ਡਿਪ ਕਰਕੇ ਤੇ ਕਾਂਟੇ ਦੇ ਨਾਲ ਆਪਾਂ ਫੋਕ ਦੇ ਨਾਲ ਜਿਹੜਾ ਚੱਕ ਕੇ ਤੇ ਉਹਨੂੰ ਆਪਾਂ ਤੇਲ ਦੇ ਵਿੱਚ ਪਾਈ ਜਾਣਾ। ਤਿੰਨ ਚਾਰ ਪੀਸ ਮੈਂ ਰੱਖ ਲੈਣੇ ਆ, ਕਿਉਂਕਿ ਸਾਰੇ ਹੀ ਆਪਾਂ ਫਟਾਫਟ ਪਾ ਦੇਣੇ ਆ। ਤੇਲ ਗਰਮ ਹੋ ਗਿਆ, ਮੀਡੀਅਮ ਸੇਕ ਤੇ ਤੇਲ ਰੱਖਿਆ ਆ ਮੈਂ।
ਲਓ ਜੀ, ਸਾਰੇ ਹੀ ਆਪਾਂ ਇਦਾਂ ਫਟਾਫਟ ਚੱਕ ਕੇ ਜਿਹੜੇ ਇੱਕੋ ਵਾਰੀ ਪੈ ਜਾਣੇ ਆ, ਤੇ ਥੋੜਾ ਸਾਈਡ ਨੂੰ ਕਰ ਲਾਂਗੇ ਤੇ ਸਾਰੇ ਹੀ ਆਪਾਂ ਇਦਾਂ ਪਾ ਦੇਣੇ ਆ। ਸੇਕ ਲੱਗ ਗਿਆ ਤੇ ਇਹਨਾਂ ਨੂੰ ਪਲਟ ਲੈਣਾ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ। ਬਹੁਤ ਮਿਹਨਤ ਦੇ ਨਾਲ ਮੈਂ ਹਰ ਇੱਕ ਰੈਸਪੀ ਤਿਆਰ ਕਰਦੀ ਆ। ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਕਮੈਂਟ ਕਰਕੇ ਦੱਸ ਦਿਆ ਕਰੋ ਕਿੱਥੋਂ ਦੇਖਦੇ, ਕਿੱਦਾਂ ਦੀ ਲੱਗੀ ਆ। ਲਓ ਜੀ, ਇੱਕ ਵਾਰੀ ਆਪਾਂ ਸਾਰੇ ਪੀਸ ਪਲਟ ਦਿੱਤੇ, ਐਦਾਂ ਸੇਕ ਲੱਗਦਾ, ਦੂਜੀ ਵਾਰੀ ਫੇਰ ਪਲਟ ਦਿੰਨੇ ਆ। ਤੇ ਲਓ ਜੀ, ਦੂਜੀ ਵਾਰੀ ਆਪਾਂ ਫੇਰ ਪਲਟ ਦੇਣੇ। ਜਦੋਂ ਗੋਲਡਨ ਹੋ ਗਏ ਨਾ, ਤੇ ਫਿਰ ਆਪਾਂ ਇਹਨਾਂ ਨੂੰ ਪਕਾਉਣਾ, ਇਹਨਾਂ ਨੂੰ ਮੀਡੀਅਮ ਸੇਕ ਤੇ, ਕਿਉਂਕਿ ਆਟਾ ਆ ਜਿਹੜੀ ਆਪਾਂ ਬਾਹਰਲੀ ਪਰਤ ਆ ਨਾ ਆਪਣੀ ਆਟੇ ਦੀ ਆ। ਤੇ ਲਓ ਜੀ, ਦੇਖੋ ਕਿੰਨਾ ਸੋਹਣਾ ਇਹਨਾਂ ਦਾ ਕਲਰ ਆਇਆ, ਬਹੁਤ ਹੀ ਵਧੀਆ ਦੇਖਣ ਨੂੰ ਲੱਗਦੇ, ਇੰਨੇ ਹੀ ਇਹ ਟੇਸਟੀ ਖਾਣ ਨੂੰ ਆ। ਤੇ ਦੇਖ ਸਕਦੇ ਆ ਤੁਸੀਂ, ਤੇ ਕੋਈ ਜ਼ਰੂਰਤ ਨਹੀਂ ਹੈਗੀ ਟਿਸ਼ੂ ਦੀ ਵੀ, ਬਹੁਤਾ ਤੇਲ ਇਹਦੇ ਵਿੱਚ ਰਚਦਾ ਹੀ ਨਹੀਂਗਾ ਕਿਉਂਕਿ ਆਟੇ ਦੇ ਆ ਇਹ। ਤੇ ਇਸ ਕਰਕੇ ਇਹਨੂੰ ਘੱਟ ਸੇਕ ਦੇ ਉੱਤੇ ਪਕਾਉਣਾ ਤਾਂ ਕਿ ਆਟਾ ਜਿਹੜਾ ਚੰਗੀ ਤਰ੍ਹਾਂ ਪੱਕ ਜਾਵੇ। ਲਓ ਜੀ, ਬਹੁਤ ਹੀ ਵਧੀਆ ਜਿਹੜੇ ਆਪਣੇ ਸਨੈਕਸ ਆ, ਨਾਸ਼ਤਾ, ਜੋ ਵੀ ਨਾਮ ਦੇਣਾ ਕਮੈਂਟ ਕਰਕੇ ਦੱਸ ਦਿਓ। ਤੇ ਮੈਂ ਸਾਰੇ ਇਦਾਂ ਕੱਢ ਲੈਣੀ, ਮੈਂ ਤੋੜ ਕੇ ਮਾੜਾ ਜਿਹਾ ਠੰਡਾ ਹੁੰਦਾ ਨਾ, ਮੈਂ ਤੋੜ ਕੇ ਵੀ ਦਿਖਾਣੀ ਆ। ਬਹੁਤ ਹੀ ਵਧੀਆ ਆਪਣੇ ਜਿਹੜੇ ਇਹ ਆਟੇ ਦੇ ਤੇ ਆਲੂ ਦੇ ਸਨੈਕਸ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ, ਬਹੁਤ ਹੀ ਟੇਸਟੀ ਆ, ਸੌਖੇ ਤਰੀਕੇ ਨਾਲ ਬਣ ਗਏ ਆ। ਬਣਾਓ ਤੇ ਖਾਓ ਤੇ ਕਮੈਂਟ ਕਰਕੇ ਮੈਨੂੰ ਦੱਸੋ। ਦੇਖੋ ਜੀ, ਕਿੰਨੇ ਸੋਹਣੇ ਦੇਖਣ ਨੂੰ ਲੱਗਦੇ, ਇੰਨੇ ਹੀ ਇਹ ਟੇਸਟੀ ਖਾਣ ਨੂੰ ਆ। ਥੋੜਾ ਜਿਹਾ ਠੰਡਾ ਹੁੰਦਾ ਮੈਂ ਤੋੜ ਕੇ ਦਿਖਾਣੀ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਲਾਗਿਓ ਕਰਕੇ ਦਿਖਾਏ, ਦੇਖੋ ਬਿਲਕੁਲ ਪੱਕੇ ਹੋ ਆ, ਆਟਾ ਵੀ ਬਿਲਕੁਲ ਪੱਕਿਆ ਐਨ ਗੋਲਡਨ ਹੋਏ ਆ, ਲਾਲ ਹੋਏ ਆ, ਤੇ ਬਹੁਤ ਹੀ ਸੋਹਣੇ ਇਹ ਬਣ ਕੇ ਤਿਆਰ ਹੋਏ ਆ। ਦੇਖੋ ਸੌਖੇ ਜਿਹੇ ਤਰੀਕੇ ਨਾਲ ਆਪਾਂ ਬਣਾਏ ਆ, ਕੋਈ ਔਖਾ ਕੰਮ ਨਹੀਂ ਇਹਦੇ ਵਿੱਚ ਹੈਗਾ। ਤੁਸੀਂ ਮੇਰੇ ਨਾਲ ਵਧੀਆ ਬਣਾ ਸਕਦੇ ਆ ਜੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਲਓ ਜੀ, ਮੈਂ ਹੁਣ ਤੁਹਾਨੂੰ ਇਹਨੂੰ ਤੋੜ ਕੇ ਦਿਖਾਲਦੀ ਆ। ਤੇ ਪਹਿਲਾਂ ਗਰਮ ਬਹੁਤ ਸੀ, ਹੱਥ ਨਹੀਂ ਲੱਗਦਾ ਸੀ। ਦੇਖੋ ਕਿੰਨੇ ਸੋਹਣੇ ਉੱਪਰੋਂ ਕਰੰਚੀ, ਵਿੱਚੋਂ ਬਿਲਕੁਲ ਸੌਫਟ ਆ। ਬਣਾਓ ਤੇ ਖਾਓ ਜੀ। ਸਤਿ ਸ਼੍ਰੀ ਅਕਾਲ ਜੀ।